A I ਨਾਲ ਫਿਲਮ ਤਿਆਰ ਕਰਕੇ ਤੁਸੀਂ ਜਿੱਤ ਸਕਦੇ ਹੋ ਪੂਰੇ ਦੇ ਪੂਰੇ ਇੱਕ ਮਿਲੀਅਨ ਡਾਲਰ। ਹਾਂਜੀ।
Did he say one million? I think we should start.
Dubai ਦੇ ਵਿੱਚ ਹੋਣ ਜਾ ਰਿਹਾ ਜੀ ਦੁਨੀਆ ਦਾ ਸਭ ਤੋਂ ਵੱਡਾ A I film making competition, ਜਿੱਥੇ ਕਿ ਤੁਸੀਂ ਆਪਣੇ A I tools ਦੇ ਨਾਲ ਇੱਕ ਸ਼ਾਰਟ ਫਿਲਮ ਬਣਾ ਕੇ ਜਿੱਤ ਸਕਦੇ ਹੋ ਪੂਰੇ ਦੇ ਪੂਰੇ ਇੱਕ ਮਿਲੀਅਨ ਡਾਲਰ। ਹਾਂਜੀ, ਇੰਡੀਅਨ ਰੁਪੀਸ ਦੇ ਵਿੱਚ ਗੱਲ ਕਰਾਂ ਤਾਂ ਇਹ ਪੂਰੇ ਅੱਠ ਕਰੋੜ ਰੁਪਈਆ ਬਣਦਾ ਜੀ।
Miss out on the world's biggest A I film award. You could win one million dollars. Apply before November twentieth, twenty twenty-five.
ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਹ ਜਿਹੜਾ A I ਐਰਾ ਸ਼ੁਰੂ ਹੋ ਚੁੱਕਿਆ ਹੈ ਤੇ ਇੱਥੇ ਸਾਰੇ ਜਣੇ ਆਪਣੇ ਆਪ ਨੂੰ A I ਦੇ ਮਾਸਟਰ ਕਰ ਰਹੇ ਨੇ, ਤਾਂ ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦੁਬਈ ਦੇ ਵਿੱਚ ਇੱਕ ਇੱਕ ਮਿਲੀਅਨ ਫਾਲੋਅਰ ਸਮਿਟ
one billion Summit.
ਜਿਹੜੀ ਕਿ ਕੀਤੀ ਗਈ ਆ ਦੁਬਈ ਦੇ ਵਿੱਚ, ਉਸ ਵਿੱਚ ਇਹ ਚੀਜ਼ ਅਨਾਉਂਸ ਕੀਤੀ ਗਈ ਹੈ ਕਿ ਜੋ ਵੀ ਆਪਣੀ ਇੱਕ ਸ਼ਾਰਟ ਫਿਲਮ ਰੈਡੀ ਕਰੇਗਾ A I tools ਦੀ ਮਦਦ ਨਾਲ, ਤੇ ਇਹ ਜੇਕਰ ਸ਼ਾਰਟ ਲਿਸਟ ਹੁੰਦੀ ਹੈ ਤਾਂ ਉਹਨਾਂ ਨੂੰ ਪ੍ਰਾਈਜ਼ ਮਿਲੇਗਾ ਜੀ ਇੱਕ ਮਿਲੀਅਨ ਡਾਲਰ, ਯੂ ਐਸ ਡਾਲਰ। ਹਾਂਜੀ, ਇਹ ਜਿਹੜੀ ਸਮਿਟ ਆ ਜੀ, ਇਹ ਪਾਰਟਨਰਸ਼ਿਪ ਕੀਤੀ ਗਈ ਹੈਗੀ ਗੂਗਲ ਜੈਮਿਨਾਈ ਦੇ ਨਾਲ ਤੇ ਉਹੀ ਇਹ ਪ੍ਰਾਈਜ਼ ਪੂਲ ਲੈ ਕੇ ਆਏ ਨੇ। ਤੇ ਜੇਕਰ ਮੈਂ ਹੁਣ ਗੱਲ ਕਰਾਂ ਪ੍ਰਾਈਜ਼ ਦੀ, ਜਿਵੇਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ ਇੱਕ ਮਿਲੀਅਨ ਡਾਲਰ ਆ, ਤੇ ਇਹ ਜਿਹੜੀ ਲੋਕੇਸ਼ਨ ਹੋਊਗੀ, ਵੈਨਿਊ ਹੋਊਗਾ, ਇਹ ਹੋਊਗਾ ਦੁਬਈ ਦੇ ਵਿੱਚ। ਤੇ ਜੇ ਮੈਂ ਹੁਣ ਗੱਲ ਕਰਾਂ ਸਮਿਟ ਦੀ ਵੀ ਸਮਿਟ ਹੈ ਕੀ ਚੀਜ਼, ਕਿਉਂ ਇਹ ਬਣਾਈ ਗਈ ਆ ਤੇ ਕੀ ਇਹ ਕੰਪੀਟੀਸ਼ਨ ਹੋ ਰਿਹਾ ਹੈ, ਤਾਂ ਸਭ ਤੋਂ ਪਹਿਲਾਂ ਗੱਲ ਕਰਦਾ ਜੀ, ਇਹ ਬਣਾਈ ਗਈ ਹੈ ਜੀ ਜਿਹੜੇ ਆਪਣੇ ਡਿਜੀਟਲ ਕ੍ਰੀਏਟਰਸ ਨੇਗੇ, ਉਹਨਾਂ ਨੂੰ ਆਪਣੀ ਇੱਕ ਨਵੀਂ ਪਛਾਣ ਦਿਵਾਉਣ ਵਾਸਤੇ ਇਹ ਸਮਿਟ ਤਿਆਰ ਕੀਤੀ ਗਈ ਹੈ ਜੀ। ਤੇ ਹੁਣ ਜਿਹੜੀ ਇਹ ਕੰਪੀਟੀਸ਼ਨ ਕਰਾਏ ਨੇ ਤਾਂ ਕਿ ਜਿਹੜੀ A I ਜਿਹੜੀ ਮੂਵੀ ਫਿਲਮ ਮੇਕਿੰਗ ਆ, ਉਹ ਮੇਨ ਸਟ੍ਰੀਮ ਦੇ ਉੱਤੇ ਆ ਸਕੇ, ਤਾਂ ਕਿ ਵੀ ਲੋਕਾਂ ਵੱਲੋਂ ਜਿਹੜੀਆਂ A I ਨਾਲ ਬਣਾਈਆਂ ਹੋਈਆਂ ਮੂਵੀਜ਼ ਨੇਗੀਆਂ, ਉਹ ਵੱਡੇ ਲੈਵਲ ਦੇ ਉੱਤੇ ਜਾ ਕੇ ਆਪਣੀ ਪਛਾਣ ਬਣਾ ਸਕਣ। ਹਾਂਜੀ, ਇਸ ਚੀਜ਼ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇਹ ਸਮਿਟ ਤਿਆਰ ਕੀਤੀ ਗਈ ਹੈ ਜੀ ਤੇ ਇਹਦਾ ਲੋਕੇਸ਼ਨ ਹੁਣ ਇਸ ਟਾਈਮ ਦੁਬਈ ਦੇ ਵਿੱਚ ਰੱਖੀ ਗਈ ਆ ਤੇ Google Gemini ਦੇ ਨਾਲ ਮਿਲ ਕੇ ਇਹ ਪ੍ਰਾਈਜ਼ ਪੂਲ ਰੈਡੀ ਕੀਤਾ ਗਿਆ ਜੀ। ਜੇਕਰ ਤੁਹਾਡੇ ਕੋਲ ਇਹ ਸਕਿੱਲ ਹੈਗੀ ਆ ਤਾਂ ਤੁਸੀਂ ਆਪਣੀ ਸ਼ਾਰਟ ਮੂਵੀ ਰੈਡੀ ਕਰਕੇ ਰੱਖੋ ਤੇ ਉੱਨੀ ਤੇ ਉੱਨੀ ਤੇ ਵੀਹ ਨਵੰਬਰ ਤੋਂ ਪਹਿਲਾਂ ਪਹਿਲਾਂ ਆਪਣੀ ਇਹ ਜਿਹੜੀ ਸ਼ਾਰਟ ਫਿਲਮ ਨੂੰ ਐਂਟਰੀ ਕਰਵਾਉਣ ਵਾਸਤੇ ਇਹਨਾਂ ਦੀ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ, ਜਿਹੜੀ ਕਿ ਮੈਂ ਤੁਹਾਨੂੰ ਆਪਣੇ ਇਸ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਲਿੰਕ ਕਰ ਦੇਵਾਂਗਾ, ਤੇ ਜੇਕਰ ਤੁਸੀਂ ਫੇਸਬੁੱਕ ਤੇ ਜਾਂ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਮੈਂ ਕਮੈਂਟ ਸੈਕਸ਼ਨ ਦੇ ਵਿੱਚ ਆਪਾਂ ਨੂੰ ਇਸ ਨੂੰ ਪਿੰਨ ਕਰ ਦੇਵਾਂਗਾ, ਤਾਂ ਤੁਸੀਂ ਉੱਥੇ ਜਾ ਕੇ ਇਸ ਨੂੰ ਚੈੱਕ ਆਊਟ ਕਰ ਸਕਦੇ ਹੋ ਤੇ ਆਪਣੀ ਡਿਟੇਲਸ ਵਗੈਰਾ ਭਰ ਕੇ ਆਪਣੇ ਇਸ ਨੂੰ ਸਬਮਿਟ ਕਰ ਸਕਦੇ ਹੋ ਜੀ। ਹਾਂਜੀ, ਤਾਂ ਹੁਣ ਮੈਂ ਤੁਹਾਨੂੰ ਥੋੜ੍ਹੇ ਜਿਹੇ ਇਸ ਤੇ ਰੂਲ ਵਗੈਰਾ ਜਿਹੜੇ ਹੈਗੇ ਹੈਗੇ ਇਸ ਸਮਿਟ ਦੇ, ਉਹ ਤੁਹਾਨੂੰ ਸਮਝਾ ਦੇਵਾਂ। ਇਸ ਵਿੱਚ ਇੱਕ ਸੱਤ ਤੋਂ ਦਸ ਮਿੰਟਾਂ ਦੀ ਇੱਕ ਸ਼ਾਰਟ ਫਿਲਮ ਰੈਡੀ ਕਰਨੀ ਹੋਊਗੀ ਜੀ ਤੁਹਾਨੂੰ, ਜਿਹੜੀ ਕਿ ਸੱਤਰ ਤੋਂ ਅੱਸੀ ਪਰਸੈਂਟ ਤੁਸੀਂ A I ਦੀ ਮਦਦ ਨਾਲ ਬਣਾਉਣੀ ਆ, ਬਾਕੀ ਤੁਸੀਂ ਆਪਣੇ ਹਿਊਮਨ ਟੱਚ ਦੇਣਾ ਉਸ ਦੇ ਵਿੱਚ, ਮਤਲਬ ਐਡੀਟਿੰਗ ਵਗੈਰਾ ਥੋੜ੍ਹੀ ਆਪਣੀ ਹੱਥਾਂ ਨਾਲ ਵੀ ਕਰ ਸਕਦੇ ਹੋ, ਅਤੇ ਜਿਸ ਨਾਲ ਕਿ ਇਹ ਮੂਵੀ ਜਿਹੜੀ ਜੈਨੂਅਨ ਲੱਗੇ। ਪਲੱਸ ਇਹ ਇੱਕ ਜਿਹੜੀ ਹੈਗੀ ਇੱਕ ਇਹਦੇ ਵਿੱਚ ਹਿਊਮਨ ਮੈਸੇਜ ਜ਼ਰੂਰ ਹੋਣਾ ਚਾਹੀਦਾ ਜੀ, ਹਿਊਮੈਨ ਹਿਊਮੈਨਿਟੀ ਨੂੰ ਕੋਈ ਮੈਸੇਜ ਜ਼ਰੂਰ ਜਾਣਾ ਚਾਹੀਦਾ ਇਸ ਸ਼ਾਰਟ ਮੂਵੀ ਦੇ ਵਿੱਚ। ਇਸ ਸੱਤ ਤੋਂ ਦਸ ਮਿੰਟਾਂ ਦੀ ਮੂਵੀ ਦੇ ਵਿੱਚ ਕੋਈ ਮੈਸੇਜ ਜ਼ਰੂਰ ਹੋਣਾ ਚਾਹੀਦਾ। ਪਲੱਸ ਕਰੈਕਟਰ ਨੂੰ ਕੰਸਿਸਟੈਂਟਲੀ ਰੱਖਣਾ ਹੋਵੇਗਾ ਪੂਰੀ ਸ਼ਾਰਟ ਮੂਵੀ ਦੇ ਵਿੱਚ, ਬਿਲਕੁਲ ਕ੍ਰੀਏਟੀਵਿਟੀ ਵਧੀਆ ਹੋਣੀ ਚਾਹੀਦੀ ਹੈ ਤੁਹਾਡੀ, ਤਾਂ ਕਿ ਤੁਹਾਡੀ ਜਿਹੜੀ ਇਹ ਮੂਵੀ ਸਿਲੈਕਟ ਹੋ ਸਕੇ ਇਸ ਸਮਿਟ ਦੇ ਵਿੱਚ ਅਤੇ ਪ੍ਰਾਈਜ਼ ਪੂਲ ਤੁਹਾਨੂੰ ਮਿਲ ਸਕੇ। ਹਾਂਜੀ, ਇਹ ਕੁਝ ਕੁ ਰੂਲ ਸੀਗੇ। ਜੇਕਰ ਪ੍ਰੋਪਰ ਇਸ ਰੂਲਸ ਨੂੰ ਜਾਣਨਾ ਚਾਹੁੰਦੇ ਹੋ ਤਾਂ ਮੈਂ ਜਿਹੜੀ ਵੈਬਸਾਈਟ ਪਾਈ ਹੈਗੀ ਉਸ ਨੂੰ ਚੈੱਕ ਆਊਟ ਜ਼ਰੂਰ ਕਰਨਾ ਅਤੇ ਆਪਣੀ ਐਂਟਰੀ ਜ਼ਰੂਰ ਕਰਨਾ। ਜੇਕਰ ਕੋਈ ਐਂਟਰੀ ਦੀ ਫੀਸ ਹੋਈ, ਉਹ ਤੁਹਾਨੂੰ ਆਪਣੇ ਆਪ ਪੇ ਕਰਨੀ ਪਊਗੀ, ਅਤੇ ਜੇਕਰ ਤੁਹਾਨੂੰ ਇਹ ਇਨਵੀਟੇਸ਼ਨ ਆਉਂਦਾ ਤੁਹਾਡੀ ਸ਼ਾਰਟ ਲਿਸਟ ਹੋਣ ਤੋਂ ਬਾਅਦ ਕਿ ਤੁਸੀਂ ਦੁਬਈ ਦੇ ਵਿੱਚ ਜਾ ਸਕਦੇ ਹੋ, ਤਾਂ ਵੀ ਜਿਹੜਾ ਉਹ ਖਰਚਾ ਹੋਊਗਾ ਇੱਕ ਵਾਰ ਤਾਂ ਤੁਹਾਨੂੰ ਆਪ ਆਪਣੇ ਆਪ ਨੂੰ ਕਰਨਾ ਪਵੇਗਾ। ਜੇਕਰ ਤੁਹਾਡੀ ਇਹ ਮੂਵੀ ਸਿਲੈਕਟ ਹੋ ਜਾਂਦੀ ਹੈ ਤਾਂ ਇਹ ਦੁਬਈ ਦੀ ਸਕਰੀਨਿੰਗਸ ਸਕਰੀਨਸ ਦੇ ਉੱਤੇ ਜ਼ਰੂਰ ਚੱਲੇਗੀ ਅਤੇ ਫਾਈਨਲ ਡੇ ਵਾਲੇ ਦਿਨ ਟਵੰਟੀਥ ਨਵੰਬਰ ਨੂੰ ਇਸ ਦੀ ਅਨਾਉਂਸਮੈਂਟ ਵੀ ਕੀਤੀ ਜਾਵੇਗੀ ਵਿਨਰਸ ਦੀ। ਹਾਂਜੀ, ਜਿਹਨਾਂ ਨੂੰ ਕਿ ਪ੍ਰਾਈਜ਼ ਮਿਲਣਾ ਇੱਕ ਮਿਲੀਅਨ ਡਾਲਰ। ਹਾਂਜੀ, ਇਹ ਸਾਰੀ ਪੂਰੀ ਇੱਕ ਡਿਟੇਲ ਜਾਣਕਾਰੀ ਸੀ ਇਸ ਸਮਿਟ ਦੇ ਬਾਰੇ। ਤੁਹਾਨੂੰ ਇਹ ਜਾਣਕਾਰੀ ਕਿਵੇਂ ਲੱਗੀ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਣਾ, ਅਤੇ ਵੱਧ ਤੋਂ ਵੱਧ ਆਪਣੇ ਜਿਹੜੇ ਡਿਜੀਟਲ ਕ੍ਰੀਏਟਰਸ ਨੇ, ਜਿਹੜੇ A I tools ਦੇ ਮਾਸਟਰ ਆਪਣੇ ਆਪ ਨੂੰ ਕਹਿੰਦੇ ਨੇ ਲੋਕ, ਉਹਨਾਂ ਤੱਕ ਜ਼ਰੂਰ ਸ਼ੇਅਰ ਕਰਨਾ। ਇਹ ਜਿਹੜੀ ਮੈਂ ਵੀਡੀਓ ਬਣਾਈ ਸੀ ਆਪਣੇ ਪੰਜਾਬੀ ਆਡੀਅੰਸ ਲਈ ਸਪੈਸ਼ਲ ਬਣਾਈ ਹੈ, ਤਾਂ ਕਿ ਵੀ ਜੇਕਰ ਤੁਹਾਡੇ ਵਿੱਚੋਂ ਕੋਈ ਟੈਲੈਂਟਡ ਬੰਦਾ ਹੈ ਤਾਂ ਇਸ ਵਿੱਚ ਇੱਕ ਵਾਰ ਐਂਟਰੀ ਜ਼ਰੂਰ ਕਰੋ। ਜੇਕਰ ਤੁਹਾਡੀ ਇਹ ਮੂਵੀ ਸਿਲੈਕਟ ਹੁੰਦੀ ਆ ਤਾਂ ਬਹੁਤ ਹੀ ਵਧੀਆ ਪਲੇਟਫਾਰਮ ਮਿਲੇਗਾ ਤੁਹਾਨੂੰ, ਤਾਂ ਚੈੱਕ ਆਊਟ ਜ਼ਰੂਰ ਕਰਨਾ ਅਤੇ ਵੱਧ ਤੋਂ ਵੱਧ ਆਪਣੇ ਫਰੈਂਡਸ ਤੱਕ ਜ਼ਰੂਰ ਸ਼ੇਅਰ ਕਰਨਾ ਜੀ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਜੇਕਰ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ 'ਤੇ ਦੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰਨਾ। ਧੰਨਵਾਦ।